ਫਰੈਂਡ ਫਰੈਂਡ ਸਤਿ ਸ਼੍ਰੀ ਅਕਾਲ। ਫਰੈਂਡ, ਤੂੰ ਸੋਚਦਾ ਹੋਣਾ ਨਾ ਵੀ ਕਿਰਨ ਆ ਕੀ ਰੱਖੀ ਬੈਠੀ ਆ। ਮੈਂ ਮਰ ਜਾਣੇ, ਉਹ ਇੱਕ ਪਤਲੇ ਹੋਣ ਦੀ ਦਵਾਈ ਆ। ਇਹ ਚ ਬੰਦੇ ਵੀ ਖਾ ਸਕਦੇ ਆ, ਬੁੜੀਆਂ ਵੀ ਖਾ ਸਕਦੀਆਂ। ਜਿਵੇਂ ਆਹ ਤੁਸੀਂ ਚਰਬੀ ਵਧਾ ਰੱਖੀ ਆ ਭੈਣੋ ਤੇ ਮੋਟੀਆਂ ਹੋਈਆਂ ਪਈਆਂ ਨਾ, ਸੂਟ ਨਹੀਂ ਆਉਂਦੇ, ਠੀਕ ਆ? ਆ ਦੇਖੋ ਮੇਰੇ ਕਿੰਨੇ ਸੋਹਣੇ ਸੂਟ ਆਉਂਦੇ ਆ। ਮੈਨੂੰ ਤਾਂ ਹੁਣ ਦੋ ਮਹੀਨੇ ਹੋ ਗਏ ਆ ਖਾਂਦੀ ਨੂੰ, ਠੀਕ ਹੈ? ਤੇ ਤੁਸੀਂ ਵੀ ਮੰਗਵਾ ਲਿਓ। ਬਾਕੀ ਆ ਬਾਈ ਦਾ ਨੰਬਰ ਦਿੱਤਾ ਉੱਤੇ, ਸੰਗਰੂਰ ਆ, ਬਡਰੁੱਖਾਂ ਬਾਈਪਾਸ ਤੇ। ਬਾਕੀ ਆ ਬਾਈ ਜੀ ਖੜੇ ਆ, ਤੁਹਾਨੂੰ ਦੱਸ ਦੇਣਗੇ ਸਾਰੀ ਗੱਲਬਾਤ। ਫਰੈਂਡ, ਦੱਸੋ ਜੀ।
ਆਪਣਾ ਬਾਈ ਬਡਰੁੱਖਾਂ ਬਾਈਪਾਸ ਤੇ ਜੀਓ ਪੰਪ ਦੀ ਬੈਕ ਸਾਈਡ ਤੇ ਘਰ ਆ, ਜ਼ਿਲ੍ਹਾ ਸੰਗਰੂਰ ਪੈਂਦਾ ਬਾਈ। ਨੌਂ ਨੌਂ ਛੇ ਅੱਠ ਚਾਰ ਜ਼ੀਰੋ ਅੱਠ ਸੱਤ ਅੱਠ ਅੱਠ ਆਪਣਾ ਫੋਨ ਨੰਬਰ ਆ। ਆਨਲਾਈਨ ਵੀ ਮੰਗਾ ਸਕਦੇ ਨੇ, ਆਪਣੇ ਘਰੇ ਵੀ ਆ ਕੇ ਲਿਜਾ ਸਕਦੇ ਨੇ। ਹਾਂਜੀ।
ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ। ਐ ਨਾ ਸੋਚੋ ਦੇਸੀ ਆ, ਕੋਈ ਇਹਦਾ ਉਹ ਨਹੀਂ ਹੈਗਾ ਵੀ ਕੋਈ ਨੁਕਸਾਨ ਆਪਾਂ ਨੂੰ ਕਰੂਗੀ, ਹਨਾ? ਇਹ ਜਿਵੇਂ ਚਰਬੀ ਵਗੈਰਾ ਫਾਲਤੂ ਹੁੰਦੀ ਆ ਤੇ weight ਵੀ ਇਹਦੇ ਨਾਲ ਬਹੁਤ ਜਲਦੀ ਘਟਦਾਗਾ ਤੇ ਦੇਸੀ ਗੱਲਬਾਤ ਆ ਸਾਰੀ। ਸਮੈਲ ਵੀ ਬਹੁਤ ਘੱਟ। Friend, thank you.